ਜਲਦ ਜਿਹੜਾ ਆ ਕੇ ਬੋਇਲਰ ਨੂੰ ਚੈੱਕ ਕੀਤਾ ਜਾਵੇ, ਤਾਂ ਉਹ ਜਦੋਂ ਚੈੱਕ ਬੋਇਲਰ ਕੀਤਾ ਜਾ ਰਿਹਾ ਸੀ ਤਾਂ ਉਹ
ਕਿ ਜਿਸ ਜਗ੍ਹਾ ਤੇ ਬਲਾਸਟ ਹੋਇਆ ਵਾ, ਲਾਈਵ ਅਸੀਂ ਸਭ ਤੋਂ ਪਹਿਲਾਂ ਐਕਸਕਲੂਸਿਵ ਦਿਖਾ ਰਹੇ ਹਾਂ ਕਿ ਜਿਹੜਾ ਆਪਣਾ ਬੋਇਲਰ ਫਟਿਆ ਵਾ, ਇਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਇੱਥੇ ਕਿਸ ਤਰੀਕੇ ਨਾਲ ਇੱਕ ਬਲਾਸਟ ਵੱਡਾ।
ਇਹ ਸਟੀਮਰ ਹੈ, ਇਹ ਜਿਹੜਾ ਸਟੀਮਰ ਵੱਡਾ ਸਾਰਾ ਤੁਸੀਂ ਲੋਹੇ ਦਾ ਸਟੀਮਰ ਦੇਖ ਰਹੇ ਹੋ।
ਸੋ ਬਿਲਕੁਲ ਜਿਹੜੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਇਹ ਬੋਇਲਰ ਫਟਣ ਦੇ ਨਾਲ ਜਿਹੜਾ ਹਾਦਸਾ ਹੋਇਆ ਵੇਰਕਾ ਪਲਾਂਟ ਦੇ ਵਿੱਚ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਜਿਹੜੀ ਮੌਤ ਹੋਈ ਹੈ ਤੇ ਪੰਜ ਗੰਭੀਰ ਰੂਪ ਦੇ ਵਿੱਚ ਜਿਹੜਾ ਜ਼ਖਮੀ ਨੇ।
ਪਲੀਜ਼, ਅਸੀਂ ਸਿਰਫ ਉਹੀ ਕਨਫਰਮ ਕਰਨ ਆਏ ਹਾਂ ਇੱਥੇ ਵੀ ਸਾਡੇ ਬੰਦੇ ਦੀ, ਜੋ ਸਾਡਾ ਬੰਦਾ 16 ਸਾਲਾਂ ਤੋਂ ਕੰਮ ਕਰ ਰਿਹਾ ਸੀ, ਉਹਨੂੰ ਕੀ ਕੀ ਫੈਸਿਲਿਟੀਆਂ ਮਿਲਦੀਆਂ ਨੇ, ਕੀ ਉਹਨੂੰ ਦਿੱਤਾ ਜਾ ਰਿਹਾ ਵੀ ਸਰਕਾਰ ਦੀ ਸਰ ਇਨਵੈਸਟੀਗੇਸ਼ਨ ਦੀ ਡਿਮਾਂਡ ਕਰ ਰਹੇ ਆ।
ਕਿਹਨੂੰ ਸਰਕਾਰ
ਸਰਕਾਰ ਸਰ ਇਸ ਚੀਜ਼ ਦੇ ਵਿੱਚ ਇਨਵੈਸਟੀਗੇਸ਼ਨ ਕਰੇ ਤੇ ਫੈਮਿਲੀ ਨੂੰ ਪੂਰੀ ਸਪੋਰਟ ਕਰੇ ਸਰ।
ਭਗਵੰਤ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰ ਰਹੇ ਹੋ?
ਤਾਂ ਹੀ ਅਸੀਂ ਉਹਦਾ ਸੰਸਕਾਰ ਉਦੋਂ ਹੀ ਕਰਾਂਗੇ, ਸਾਨੂੰ ਕਦੋਂ ਪ੍ਰੋਪਰ ਦੱਸਣਗੇ ਵੀ ਅਸੀਂ ਉਹਦੇ ਲਈ ਆਹ ਕਰ ਰਹੇ ਹਾਂ।
ਹੈਲੋ।
ਸਾਡਾ ਜੈਨ ਸਮਾਜ ਪੂਰਾ ਨਾਲ ਆ, ਅਸੀਂ ਕੱਲ੍ਹ ਨੂੰ ਫਿਰ ਇੱਥੇ ਆ ਕੇ
ਸਾਨੂੰ ਉਹਦੇ ਕੋਈ
ਅਸੀਂ ਸੰਸਕਾਰ ਉਹਦਾ ਨਹੀਂ ਕਰਾਂਗੇ ਜਦੋਂ ਤੱਕ ਸਾਨੂੰ ਪੂਰੀ ਕਲੀਅਰੈਂਸ ਨਹੀਂ ਹੋਏਗੀ।
ਧਰਨਾ ਦਈਏ, ਕੁਛ ਕਰੀਏ।
ਜਦ ਤੱਕ ਸਾਡੇ ਕੋਲ ਕਲੀਅਰੈਂਸ ਨਹੀਂ ਮਿਲੇਗੀ, ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ। ਠੀਕ ਹੈ, ਸਾਡਾ ਜੈਨ ਸਮਾਜ ਸਾਡੇ ਨਾਲ ਹੈ, ਸਾਰਾ ਖੜਾ ਹੈ ਉਹਦੇ ਨਾਲ, ਉਹਦੇ ਪਰਿਵਾਰ ਦੇ ਨਾਲ। ਤੇ ਅਸੀਂ ਮਾਨ ਸਾਹਿਬ ਨੂੰ ਇਹੀ ਕਹਾਂਗੇ ਕਿ ਸਾਡੇ ਵਾਸਤੇ ਕੁਝ ਜੋ ਵੀ ਹੈ ਉਹਦੇ ਪਰਿਵਾਰ ਵਾਸਤੇ ਦੇਖਿਆ ਜਾਏ, ਉਹ ਵੱਧ ਤੋਂ ਵੱਧ ਉਹਦਾ ਮਤਲਬ ਉਹਦਾ ਹਰਜਾਨਾ ਭਰਿਆ ਜਾਏ।
ਠੀਕ ਠੀਕ। ਹਾਦਸਾ ਹੋਇਆ ਸਰ, ਉਹ ਪਰਿਵਾਰ ਦੇ ਇੱਕ ਮੈਂਬਰ ਕੀ ਲੱਗਦੇ ਤੁਹਾਡੇ ਜੀ? ਕੀ ਹੂੰ ਥੋੜਾ ਥੱਲੇ ਕਰ ਜੀ।
ਮੇਰਾ ਦੋਸਤ ਸੀਗਾ, ਮੇਰਾ ਸੁਧੀਰ ਜੈਨ ਨਾਮ ਆ। ਤੇ ਕੱਲ੍ਹ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸੁਬਾਹ ਵੀ, ਤੇ ਸੁਬਾਹ ਤੋਂ ਫੇਰ ਆਇਆ ਦੁਪਹਿਰੇ, ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਬੋਇਲਰ ਤੇ।
ਅੱਛਾ ਜੀ।
ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕੀਤਾ? ਸਾਨੂੰ ਅਜੇ ਕੁਛ ਨਹੀਂ ਦੱਸ ਪਾ ਰਹੇ। ਤੇ ਅਸੀਂ ਇਹਨਾਂ ਕੋਲ ਇਸ ਕਰਨ ਲਈ ਆਏ, ਸਾਨੂੰ ਦੱਸੋ ਹੁਣ ਪਰਿਵਾਰ ਲਈ ਕੀ ਕਰਦੇ ਹੋ ਸਾਨੂੰ। ਉਹਦੀ ਮਿਸਿਸ ਆ, ਇੱਕ ਬੇਟਾ ਵਾ, ਇੱਕ ਬੇਟੀ ਆ, ਬੱਚੇ ਛੋਟੇ ਨੇ, 43 ਸਾਲਾਂ ਦਾ ਸੀਗਾ ਉਹ। ਤੇ ਅਸੀਂ ਉਹਦੇ ਲਈ ਪੁੱਛਣ ਆਏ ਆ ਵੀ ਕੀ ਕਰ ਰਹੇ ਹੋ ਤੁਸੀਂ ਉਹਦੇ ਲਈ। ਹੁਣ ਸਾਨੂੰ ਦੱਸਣਗੇ ਤੁਹਾਡੇ 5 ਮਿੰਟ ਤੱਕ।
ਤੇ ਲੱਗਦਾ ਅਣਗਹਿਲੀ ਹੈ ਜੀ, ਕਿਸੇ ਕਿਸੇ ਅਣਗਹਿਲੀ ਹੈਗੀ?
ਦੇਖ, ਅਣਗਹਿਲੀ ਤਾਂ ਨਹੀਂ ਕਹਿ ਨਹੀਂ ਸਕਦੇ ਵੀ, ਪਰ ਅੱਜ ਹੀ ਕਿਉਂ ਨਹੀਂ ਬੁਲਾਇਆ ਦਿਨੇ, ਰਾਤੀ ਕਿਉਂ ਬੁਲਾਇਆ ਸੀ, ਇਹ ਕਹਿਣਾ ਚਾਹੁੰਦੇ ਹਾਂ।
ਕਿ ਸਟਾਫ ਤੋਂ ਫੋਨ ਆਇਆ ਸੀ ਕਿ ਹਾਂ ਵੀ ਆਓ ਤੁਸੀਂ?
ਸਟਾਫ ਦਾ ਫੋਨ ਆਉਂਦਾ ਸੀ, ਉਹਨਾਂ ਦੇ ਸੀਨੀਅਰ ਦਾ ਕਿਸੇ ਦਾ ਫੋਨ ਆਇਆ ਸੀ, ਅਸੀਂ ਜਾਣਦੇ ਨਹੀਂ ਕਿਹਦਾ ਫੋਨ ਆਇਆ ਸੀ, ਉਹੀ ਬੰਦਾ ਜਾਣਦਾ ਸੀ ਕਿਹੜਾ ਚਲਿਆ ਗਿਆ, ਜਾਂ ਤਾਂ ਇਹਨਾਂ ਦਾ ਬੰਦਾ ਸੀ।
ਅੱਛਾ, ਜਿਹੜੀ ਡੈਥ ਹੋਈ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਵੇਰਕਾ ਨੇ, ਵੇਰਕਾ ਹੀ ਆ।
ਹੂੰ।
ਦੇਖੋ, ਰਾਤ ਨੂੰ ਬੋਇਲਰ ਲਈ ਤੁਸੀਂ ਟੈਸਟਿੰਗ ਲਈ ਬੁਲਾ ਰਹੇ ਹੋ, ਕਾਹਦੇ ਲਈ ਬੁਲਾ ਰਹੇ ਹੋ?
ਕਾਰਵਾਈ ਦੀ ਮੰਗ ਕਰਦੇ ਹੋ ਜਾਂ ਜਾਂਚ ਹੋਣੀ ਚਾਹੀਦੀ?
ਕਾਰਵਾਈ ਦੀ ਮੰਗ ਕਰਦੇ ਹਾਂ, ਜਾਂਚ ਹੋਣੀ।
ਜਾਂਚ ਹੋਣੀ ਚਾਹੀਦੀ।
ਤੇ ਸਰ ਲੁਧਿਆਣਾ ਦੇ ਸੀਗੇ ਇਹ?
ਲੁਧਿਆਣੇ ਦੇ ਹੈਬੋਵਾਲ ਗੋਗੀ ਮਾਰਕੀਟ ਦੇ।
ਗੋਗੀ ਮਾਰਕੀਟ ਦੇ।
ਹੋਰ ਜਿਹੜੇ ਚਾਰ ਹੋਰ ਜਿਹੜੇ ਜ਼ਖਮੀ ਹੋਏ ਆ, ਉਹ ਕੌਣ ਕੌਣ ਜ਼ਖਮੀ ਹੋਏ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ।
ਉਹਨਾਂ ਨੂੰ ਜਾਣਦੇ ਤੁਸੀਂ?
ਉਹਨਾਂ ਬਾਰੇ ਅਸੀਂ ਇੰਨਾ ਜਾਣਦੇ ਨਹੀਂ ਕਿਉਂਕਿ ਅਸੀਂ ਦੋਸਤ ਹਾਂ, ਡੀਐਮਸੀ ਗਏ ਸੀ, ਉਹ ਵੀ ਕਾਫੀ ਇੰਜਰਡ ਹੋਏ ਹੋਏ ਨੇ, ਕਾਫੀ ਹੋਏ ਨੇ, ਥੋੜ੍ਹੇ ਨਹੀਂ ਹੋਏ, ਕਾਫੀ ਹੋਏ ਹੋਏ,
ਤੇ ਹਾਲਤ?
ਕਾਫੀ ਗੰਭੀਰ ਹੈ।
ਕਾਫੀ ਗੰਭੀਰ ਨੇ।
ਠੀਕ ਹੈ ਜੀ।
ਠੀਕ।
ਨਾਮ ਦਲਜੀਤ ਸਿੰਘ, ਮੈਂ ਬਤੌਰ ਜਨਰਲ ਮੈਨੇਜਰ ਵੇਰਕਾ ਡੇਅਰੀ ਲੁਧਿਆਣਾ ਕੰਮ ਕਰ ਰਿਹਾ।
ਸਰ,
ਕੀ ਹਾਦਸਾ ਹੋਇਆ, ਕਦੋਂ ਹੋਇਆ, ਕਿੰਨੇ ਲੋਕ ਜ਼ਖਮੀ ਹੋਏ ਨੇ, ਕਿੰਨੇ ਦੀ ਮੌਤ ਹੋਈ ਹੈ?
ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ, ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਨਹੀਂ, ਜਿਹੜੀ ਮੌਤ ਦਾ ਕਾਰਨ ਕੀ, ਬਲਾਸਟ ਹੋਣ ਦਾ ਕਾਰਨ ਕੀ ਹੈ ਸਰ? ਕਿੱਦਾਂ ਹੋਇਆ, ਕਿਉਂ ਹੋਇਆ, ਬੇਸਿਕ ਰੀਜ਼ਨ ਕੀ ਹੈ?
ਨਹੀਂ ਹੋਇਆ ਜਿੱਥੇ ਬਲਾਸਟ ਹੋਇਆ?
ਦੇਖੋ, ਤਕਨੀਕ, ਜਿੱਥੋਂ ਤੱਕ ਤਕਨੀਕੀ ਰੀਜ਼ਨ ਦਾ ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਹਾਂ ਤੇ ਜਿਹੜੇ ਐਕਸਪਰਟੀਜ਼ ਹੈ ਉਹਦੇ ਉਹ ਬੁਲਾਉਣ ਲੱਗੇ ਆ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ।
ਸਰ, ਜਿਹੜਾ ਵਿਅਕਤੀ ਹੈ ਜੈਨ ਹੈ, ਕਹਿੰਦੇ ਕਿ ਇਹ ਛੁੱਟੀ ਤੇ ਸੀਗਾ ਉਸ ਵਕਤ ਤੇ ਇਸ ਨੂੰ ਪ੍ਰੈਸ਼ਰਾਈਜ਼ ਵੀ
ਪ੍ਰੈਸ਼ਰਾਈਜ਼ ਕਰਕੇ ਇਹਨੂੰ
ਬਿਲਕੁਲ ਨਹੀਂ, ਬਿਲਕੁਲ ਪ੍ਰੈਸ਼ਰ ਨਹੀਂ ਕੀਤਾ ਹੋਇਆ ਕਿਸੇ ਨੇ। ਦਿਨ ਚ ਆਇਆ, ਸਾਨੂੰ ਵੀ ਮਿਲਿਆ, ਮੈਨੂੰ ਮਿਲਿਆ। ਹਾਲਾਂਕਿ ਮੈਨੂੰ ਦਿਨੇ ਉਹ ਇਹ ਕਹਿ ਕੇ ਗਿਆ, ਤੁਸੀਂ ਜੀ ਸਾਡੇ ਬੋਇਲਰ ਵੱਲੋਂ ਨਿਸ਼ਚਿੰਤ ਹੋ ਜਾਓ ਕਿ ਆਏ ਸੀਜ਼ਨ ਅਸੀਂ ਇੱਕ ਦਿਨ ਤਾਂ ਸ਼ੁਰੂਆਤ ਕਰਦੇ ਹਾਂ ਨਾ ਪਲਾਂਟ ਦੀ। ਅਸੀਂ ਅੱਜ ਵਿਸ਼ਵਕਰਮਾ ਡੇ ਮਨਾ ਕੇ ਉਸ ਤੋਂ ਬਾਅਦ ਸ਼ੁਰੂਆਤ ਕਰਨੀ ਸੀ। ਅੱਜ ਅਸੀਂ ਆਪਣਾ ਪਾਊਡਰ ਪਲਾਂਟ, ਜਿਹੜਾ ਸਾਡਾ ਕਿ ਮੇਜਰ ਯੂਨਿਟ ਹੈ ਦੁੱਧ ਦਾ ਪਾਊਡਰ ਬਣਦਾ ਹੈ।
ਕਿਸ ਚੀਜ਼ ਦਾ ਯੂਨਿਟ ਹੈ?
ਉਹ ਸਟਾਰਟ ਕਰਨਾ ਸੀਗਾ।
ਇਹ ਸਟੀਮ ਬੋਇਲਰ ਸੀਗਾ?
ਹਾਂਜੀ, ਸਟੀਮ ਬੋਇਲਰ ਹੈ ਸਾਡੇ, ਗੈਸ ਤੇ ਹੈ ਇਹ ਐਕਚੁਅਲ ਦੇ ਵਿੱਚ, ਜਿੱਥੇ ਥੋੜ੍ਹਾ ਜਿਹਾ ਐਕਸੀਡੈਂਟ ਹੋਇਆ ਇਹ।
ਠੀਕ ਹੈ।
ਉਹਨੇ ਪਹਿਲਾਂ ਵੀ ਇਸ ਚੀਜ਼ ਨੂੰ ਸਾਰਾ ਕੁਝ ਟਰਾਈ ਲੈ ਕੇ ਸਾਨੂੰ ਦਿਨ ਚ ਕਹਿ ਗਿਆ, ਮੈਂ ਟਰਾਈ ਲਈ ਹੋਈ ਹੈ ਜੀ ਸਾਰੀ, ਪਰ ਫਿਰ ਵੀ ਉਹ ਇੰਨਾ ਆਪਣੇ ਕੰਮ ਦੇ ਪ੍ਰਤੀ ਉਹਦੀ ਡੈਡੀਕੇਸ਼ਨ ਸੀ, ਉਹ ਦੁਬਾਰਾ ਫਿਰ ਉਹਨੂੰ ਰਾਤ ਨੂੰ ਚੈੱਕ ਕਰਨ ਵਾਸਤੇ ਆਇਆ।
ਨਹੀਂ, ਉਹ ਫੋਨ ਕਰਕੇ ਪਾਰਟੀ ਤੇ ਮੈਂ ਬਰਥਡੇ ਪਾਰਟੀ ਤੇ ਸੀਗਾ।
ਨਹੀਂ, ਉਹ ਕਹਿੰਦੇ ਮੈਨੂੰ ਬੁਲਾਇਆ ਗਿਆ।
ਬਿਲਕੁਲ ਹੋਣੀ ਹੈ ਪਾਰਟੀ, ਮੇਰੇ ਕੋਲ ਉਹਨਾਂ ਦੇ ਫੈਮਿਲੀ ਮੈਂਬਰਸ ਵੀ ਆਏ ਸੀ ਪਾਰਟੀ ਤੇ, ਪਰ ਉਹਨੂੰ ਕਿਸੇ ਨੇ ਕਿਹਾ, ਉਹ ਆਪਣੇ ਕੰਮ ਦੇ ਪ੍ਰਤੀ ਉਹ ਇੰਨਾ ਵਫਾਦਾਰ ਸੀ।
ਕਹਿੰਦੇ ਮੈਨੂੰ ਫੋਨ ਆ ਰਹੇ ਸੀਗੇ ਕਿ ਬੁਲਾ ਰਹੇ ਸੀ।
ਨਹੀਂ, ਕਿਸੇ ਨੇ ਫੋਨ ਨਹੀਂ ਕਰਿਆ, ਕਿਸੇ ਨੇ ਕੁਝ ਨਹੀਂ ਕਰਿਆ। ਰੂਟੀਨ ਦਾ ਕੰਮ ਹੈ, ਰੂਟੀਨ ਚ ਅੱਗੇ ਵੀ ਆਉਂਦੇ ਜਾਂਦਾ ਸੀ, ਰਾਤ ਨੂੰ ਆ ਜਾਂਦਾ ਸੀ ਆਪਣੇ ਕੰਮ ਨੂੰ ਦੇਖਦੇ ਹੋਏ।
ਸਰ, ਬਾਕੀ ਬੰਦੇ ਕਿੱਥੇ ਨੇ, ਕਿਹੜੀ ਜਗ੍ਹਾ ਦੇ ਉੱਪਰ ਉਹਨਾਂ ਦਾ ਇਲਾਜ ਚੱਲ ਰਿਹਾ, ਕਿਸ ਤਰ੍ਹਾਂ ਦੀ ਹਾਲਾਤ?
ਡੀਐਮਸੀ ਚ ਦਾਖਲ ਨੇ ਉਹ, ਹਾਲਾਤ ਉਹਨਾਂ ਦੇ ਕੰਟਰੋਲ ਦੇ ਵਿੱਚ ਨੇ ਤੇ ਜੋ ਵੀ ਸਾਡੇ ਮਹਿਕਮੇ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ ਸਾਰੀ, ਉਹ ਅਸੀਂ ਉਹਨਾਂ ਨੂੰ ਮਦਦ ਕਰਨ ਲਈ ਖੜ੍ਹੇ ਹਾਂ।
ਕੁਨਾਲ ਕਿਸ ਪੋਸਟ ਤੇ ਸੀਗਾ ਸਰ?
ਇਹ ਬੋਇਲਰ ਅਟੈਂਡੈਂਟ ਗ੍ਰੇਡ 1 ਸੀਗਾ, ਹੁਣ ਇਹਦੀ ਰੀਸੈਂਟਲੀ ਪ੍ਰਮੋਸ਼ਨ ਕੀਤੀ ਹੈ, ਗ੍ਰੇਡ 2 ਤੋਂ ਗ੍ਰੇਡ 1 ਕਰਿਆ।
ਤੇ ਬਾਕੀ ਕਿੰਨੀ ਕੁ ਉਮਰ ਸੀਗੀ?
ਕਿੰਨੀ ਕੁ ਉਮਰ ਕਿੰਨੀ
ਇਹਦੀ 40 ਕੁ ਸਾਲ ਦੀ ਉਮਰ ਸੀ।
ਤੇ ਬਾਕੀ ਕਿਹੜੀ ਪੋਸਟਾਂ ਸੀਗੇ ਜਿਹੜੇ ਬੰਦੇ ਜ਼ਖਮੀ ਨੇ?
ਇੱਕ ਸਾਡਾ ਫੋਰਮੈਨ ਹੈ ਮਕੈਨੀਕਲ ਦਾ, ਉਹ ਜ਼ਖਮੀ ਹੈ। ਕੁਝ ਹੈਲਪਰ ਸੀਗੇ, ਉਹ ਜ਼ਖਮੀ ਹੈ। ਉਹ ਸਾਈਡ ਤੇ ਖੜੇ ਸੀ, ਉਸ ਕਰਕੇ ਥੋੜ੍ਹਾ ਉਹਨਾਂ ਦਾ ਬਚਾਅ ਹੋ ਗਿਆ, ਉਹਨਾਂ ਦੇ ਕੱਚ ਵੱਜਿਆ। ਇਹ ਮੇਨ ਮੂਹਰੇ ਸੀਗਾ ਕਿਉਂਕਿ ਮੇਨ ਇੰਚਾਰਜ ਹੀ ਇਹ ਹੈ, ਇਹ ਜ਼ਿਆਦਾ ਉਹਦੀ ਭੇਟ ਚ ਆ ਗਿਆ।
ਜੀ, ਤੁਹਾਨੂੰ ਲੱਗਦਾ ਕਿ ਤਕਨੀਕੀ ਮਾਹਿਰਾਂ ਦੀ ਮੌਜੂਦਗੀ ਜ਼ਰੂਰੀ ਹੁੰਦੀ ਹੈ ਅਜਿਹੇ ਟਰਾਇਲ ਕਰਨ ਦੇ ਵਿੱਚ?
ਨਹੀਂ, ਤਕਨੀਕੀ ਮਾਹਿਰ ਖੁਦ ਤਕਨੀਕੀ ਮਾਹਿਰ ਹੈ, ਖੁਦ ਤਕਨੀਕੀ ਮਾਹਿਰ ਹੈ ਇਹ। ਕੋਈ ਸਾਡੇ ਬਾਹਰੋਂ ਨਹੀਂ ਆਉਂਦੇ, ਅਸੀਂ ਸਾਡਾ ਇੰਟਰਨਲ ਹੀ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਹੈ ਕਿ ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਤਕਨੀਕੀ ਮਾਹਿਰ ਹੈਗਾ ਹੈ।
ਸਰ, ਵਕਤ ਕੀ ਸੀ?
ਹਾਂਜੀ, ਤਕਰੀਬਨ ਇਹ ਰਾਤ ਨੂੰ 10:45 ਵਜੇ ਦਾ, 10:30 10:45 ਦੇ ਵਿੱਚ ਵਿੱਚ ਹੋਇਆ।
ਜੀ ਜੀ
ਅਸੀਂ 10:30 ਵਜੇ ਇੱਥੋਂ ਨਿਕਲੇ ਹਾਂ ਸਾਰੇ ਬੰਦੇ ਮਿਲਾ ਕੇ ਸਾਰੇ। ਸਾਡੇ ਦੋ ਫੋਰਮੈਨ, ਫੋਰਮੈਨ ਇਲੈਕਟ੍ਰੀਕਲ ਤੇ ਫੋਰਮੈਨ ਰੈਫਰੀਜਰੇਸ਼ਨ ਵੀ ਇੱਥੇ ਸੀਗੇ। ਉਹ ਇੰਨੇ ਖਾਣਾ ਖਾਣ ਚਲੇ ਗਏ, ਇਹ ਇੰਨੇ ਟਰਾਈ ਲਾਈਨ ਚਲੇ ਗਿਆ ਅੰਦਰ।
ਜਦੀ।
ਸਰ, ਇਹ ਵਾਕਿਆ ਇੱਦਾਂ ਦਾ ਪਹਿਲਾਂ ਵੀ ਹੋਇਆ ਵਾ?
ਇਹ ਪਹਿਲਾਂ ਕਦੀ ਇਸ ਦਾ ਬਲਾਸਟ ਨਹੀਂ ਹੋਇਆ।
ਸਰ, ਪਹਿਲਾਂ ਵੀ ਕਹਿੰਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਪਹਿਲਾਂ ਵੀ ਝੁਲਸੇ ਨੇ?
ਬਰਨ ਹੋਏ ਸੀਗੇ ਪਹਿਲਾਂ ਇੱਕ ਵਾਰੀ 8 ਸਾਲ ਪਹਿਲਾਂ।
ਨਹੀਂ, ਉਹ 8-10 ਸਾਲ ਪਹਿਲਾਂ ਹੋਏ ਹੋਣੇ, ਮੈਨੂੰ ਨਹੀਂ ਉਹਦੇ ਬਾਰੇ ਨੌਲੇਜ। ਵੈਸੇ ਸਟੀਮ ਸਟੂਮ ਨਾ ਸਾਡੇ ਰੂਟੀਨ 'ਚ ਕੋਈ ਬਾਲ ਖੁੱਲ੍ਹ ਗਿਆ, ਪੈਂਦੀ ਰਹਿੰਦੀ ਹੈ। ਇਹ ਇੰਡਸਟਰੀ ਦਾ ਇਹ ਉਹ ਹੈਗਾ ਪਾਰਟ ਹੀ ਹੈ।
ਮੈਂ ਕਿ ਕਿਸੇ ਦਾ ਕਿਸੇ ਨਾਲ ਹਾਦਸਾ ਹੁੰਦਾ ਹੀ ਰਹਿੰਦਾ।
ਮੇਰੇ ਇੱਥੇ ਖੁਦ ਪਈ ਹੋਈ ਹੈ। ਹਾਦਸਾ ਇਹ ਨਹੀਂ ਵੀ ਰੂਟੀਨ 'ਚ ਹੁੰਦੇ ਰਹਿੰਦੇ ਆ। ਕਈ ਵਾਰੀ ਕੋਈ ਬਾਲ ਜ਼ਿਆਦਾ ਕਿਸੇ ਨੇ ਖੋਲ੍ਹਤਾ, ਉਹ ਥੱਲੇ ਪੈਰਾਂ 'ਚ ਪੈ ਗਈ ਸਟੀਮ, ਇਸ ਤਰ੍ਹਾਂ ਦੇ ਹਾਦਸੇ ਮਾੜੇ ਮੋਟੇ ਹੁੰਦੇ।
ਸਰ, ਹੁਣ ਇਨਕੁਆਇਰੀ ਵਗੈਰਾ ਬਿਠਾਈ ਜਾਏਗੀ?
ਇਨਕੁਆਇਰੀ ਬਿਠਾਤੀ ਜੀ ਅਸੀਂ।
ਜਿਹੜੇ ਇੱਕ ਦੀ ਡੈਥ ਵੀ ਹੋਈ ਹੈ ਤੇ ਚਾਰ ਬੰਦੇ ਜਿਹੜੇ ਹੋਏ।
ਹਾਂਜੀ।
ਜੀ, ਕਿਹੜੀ ਇਨਕੁਆਇਰੀ ਬਿਠਾਈ ਗਈ ਹੈ ਹੁਣ?
ਇਨਕੁਆਇਰੀ ਬਿਠਾਤੀ ਜੀ ਤੇ ਉਹਦੇ ਮੈਂਬਰ ਹੈ ਤੇ ਉਹ ਸਾਨੂੰ ਜਿਵੇਂ ਵੀ ਸਾਨੂੰ ਰਿਪੋਰਟ ਦੇਣਗੇ ਵੀ ਕੀ ਫਾਲਟ ਸੀ, ਉਹ ਕਿਤੇ ਨਾ ਕਿਤੇ ਕੋਈ ਫਾਲਟ ਹੈ ਤੇ ਉਹ ਅਸੀਂ ਕੱਢ ਕੇ ਤੁਹਾਨੂੰ ਆਪ ਜੀ ਨੂੰ ਦੱਸ
ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਦਾਂ ਦੇ ਹਾਦਸੇ ਹੁੰਦੇ ਰਹਿੰਦੇ ਆ।
ਹੁੰਦੇ ਨਹੀਂ ਰਹਿੰਦੇ। ਦੇਖੋ, ਇਹ ਇਹਨੂੰ ਗੱਲ ਨੂੰ ਘੁਮਾਓ ਨਾ ਵੀ ਹੁੰਦੇ ਰਹਿੰਦੇ ਆ।
ਤੁਸੀਂ ਆਪ ਹੀ ਕਹਿ ਰਹੇ ਹੋ ਸਰ।
ਨਹੀਂ, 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 ਬਿਲਕੁਲ ਨਹੀਂ।
ਤੁਸੀਂ ਆ ਕਹਿ ਰਹੇ ਸਟੀਮ।
ਸੁਣ ਤਾਂ ਲਓ, ਜਿਹੜੇ ਕੋਈ ਅਨਨੋਨ ਬੰਦੇ ਸਾਡੇ ਕੋਲ ਕੈਜੂਅਲ ਬੰਦੇ ਆ ਜਾਂਦੇ ਆ, ਜਿਨ੍ਹਾਂ ਨੂੰ ਨਹੀਂ ਬਾਲ ਦਾ ਪਤਾ ਲੱਗਦਾ, ਉਹ ਕਈ ਵਾਰੀ ਬਾਲ ਬੁਲ ਖੋਲ੍ਹ ਲੈਂਦੇ ਆ, ਉਹਨਾਂ ਸਟੀਮ ਪੈ ਜਾਂਦੀ ਹੈ।
ਇਸ ਚੀਜ਼ ਦੇ ਇਹਤਿਆਤ ਵਾਸਤੇ ਕੀ ਕਰਦੇ ਹੋ ਸਰ?
ਕਿਸ ਤਰ੍ਹਾਂ?
ਇਸ ਚੀਜ਼ ਦੀ ਇੱਦਾਂ ਦਾ ਵਾਕਿਆ ਨਾ ਹੋਵੇ, ਇਸ ਵਾਸਤੇ ਕਰਦੇ ਕੀ ਹੋ ਸਰ?
ਨਹੀਂ, ਉਹਦਾ ਡੈੱਡ ਪੁਆਇੰਟ ਰੱਖਿਆ ਹੁੰਦਾ ਸਾਡਾ ਪਿੱਛੋਂ। ਵੈਸੇ ਤਾਂ ਅਸੀਂ ਸਭ ਨੂੰ ਕਿਹਾ ਵੀ ਆਮ ਬੰਦੇ ਨੇ ਕੋਈ ਬੋਇਲਰ 'ਚ ਛੇੜਛਾੜ ਨਹੀਂ ਕਰਨੀ, ਆਮ ਬੰਦੇ ਕਰਦੇ ਨਹੀਂ ਹੈ।
ਫਿਰ ਵੀ ਕੋਈ ਨਾ ਕੋਈ ਕਰ ਦਿੰਦਾ ਵਾ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਕਰਦਾ, ਹਾਂ।
ਸਰ, ਜਿਹਦੀ ਡੈਥ ਹੋਈ ਹੈ, ਉਹਦੀ ਵਾਈਫ ਵੀ ਇੱਥੇ ਹੀ ਕੰਮ ਕਰਦੀ?
ਬਿਲਕੁਲ, ਉਹਦੀ ਵਾਈਫ ਇੱਥੇ ਹੀ ਕੰਮ ਕਰਦੀ ਹੈ, ਬੜੀ ਅੱਛੀ ਲੇਡੀ ਹੈ ਉਹ। ਅਸੀਂ ਉਹਨੂੰ ਵੀ ਪਿੱਛੇ ਜੇ ਪ੍ਰਮੋਟ ਕਰਿਆ, ਲੇਕਿਨ ਉਹ ਅਜੇ ਕੱਚਿਆਂ ਦੇ ਵਿੱਚ ਹੈ ਤੇ ਉਹਦੇ ਬਾਰੇ ਵੀ ਅਸੀਂ ਕੁਝ ਸੋਚ ਰਹੇ ਹਾਂ। ਜੋ ਮਹਿਕਮੇ ਵੱਲੋਂ ਹਦਾਇਤ ਹੋਊਗੀ, ਅਸੀਂ ਉਹਦੇ ਲਈ ਬੈਸਟ ਕਰਾਂਗੇ।
ਕੋਈ ਸਰ ਜਾਣਕਾਰੀ ਹੈ ਕਿੰਨੇ ਪਰਿਵਾਰ ਦੇ ਉਹਨਾਂ ਦੇ ਮੈਂਬਰ ਨੇ ਪਿੱਛੇ ਕਿੰਨੇ?
ਇੱਕ ਬੇਟਾ ਹੈ, ਇੱਕ ਬੇਟੀ ਹੈ।
ਠੀਕ ਹੈ, thank you.
ਤੇ ਮਿਸਿਸ।
ਉਹ ਮੇਰੀ ਗੱਲ
ਸਰ, ਮੌਕੇ ਤੇ ਪਹੁੰਚੇ ਹੋਏ ਬਸ ਸਿਰਫ ਜਾਣਕਾਰੀ।
ਵੇਰਕਾ ਦੇ ਵਿੱਚ ਪਹੁੰਚੋ ਕਿ ਤੁਹਾਨੂੰ ਸ਼ਿਕਾਇਤ ਕੀ ਹੋਈ ਹੈ, ਡਿਟੇਲ ਕੀ ਹੈ?
ਥੋੜਾ ਥੱਲੇ ਰੱਖ ਲਓ ਯਾਰ।
ਕਰਨਾ ਹੀ ਹੈ ਨਹੀਂ।
ਹਾਂਜੀ ਸਰ।
ਕੰਪਲੇਂਟ ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉੱਥੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ
ਕੋਈ ਡੈਥ ਵੀ ਹੋਈ ਹੈ?
ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ।
ਕਿੰਨੇ ਟੋਟਲ ਕਿੰਨੇ ਬੰਦੇ ਝੁਲਸੇ ਜੀ?
ਚਾਰ ਜਾਂ ਪੰਜ।
ਅੱਛਾ, ਅੱਗ ਜ਼ਿਆਦਾ ਵੱਡੀ ਸੀ ਜਿਹੜਾ?
ਨਹੀਂ, ਜ਼ਿਆਦਾ ਨਹੀਂ ਸੀ, ਫਾਇਰ ਬ੍ਰਿਗੇਡ ਨੇ ਜਦੇ ਬੁਝਾਤੀ।
ਤੇ ਫਿਲਹਾਲ ਕੀ ਅਗਲੇਰੀ ਕਾਰਵਾਈ ਸਰ?
ਕੋਈ ਨਹੀਂ, ਆਪਾਂ ਹੁਣ ਦੇਖਦੇ ਹਾਂ।
ਜਾਂਚ ਕੀਤੀ ਜਾ ਰਹੀ?
ਇਨਵੈਸਟੀਗੇਸ਼ਨ 'ਚ ਦੇਖਦੇ ਹਾਂ ਕੀ ਆਉਂਦਾ ਜੀ ਸਾਨੂੰ।
Thank you.